ਧਰਤੀ ਦੇ ਜੁੜੇ ਪੁੱਤ ਨਾਲ ਮਿਲਾਉਣ ਲੱਗੇ ਆ, ਜਿਹਨੂੰ ਤੁਸੀਂ ਕੋਵਿਡ ਦੇ ਵਿੱਚ, ਕਿਸਾਨੀ ਅੰਦੋਲਨ ਦੇ ਵਿੱਚ ਤੇ ਹੁਣ ਹੜ੍ਹਾਂ ਦੇ ਵਿੱਚ ਸਭ ਤੋਂ ਮੋਹਰਲੀਆਂ ਕਤਾਰਾਂ 'ਚ ਵੇਖਿਆ। ਰੇਸ਼ਮ ਅਨਮੋਲ ਕਲਾਕਾਰ ਆ, ਸਿੰਗਰ ਆ, ਪਰ ਧਰਤੀ ਨਾਲ ਜੁੜਿਆ ਦਾ। ਗੱਲਬਾਤ ਕਰਨ ਲਈ ਰੇਸ਼ਮ, ਸ਼ੁਰੂਆਤ ਕੀਤੀ, ਅੱਜ ਲੱਗਦਾ ਕਿ ਪੂਰਾ ਪੰਜਾਬ ਦਾ ਸੈਲੀਬ੍ਰਿਟੀ ਹੋਵੇ, ਚਾਹੇ ਹਾਲੀਵੁੱਡ ਬਾਲੀਵੁੱਡ ਦੇ ਇਕੱਠੇ ਹੋ ਗਏ।
ਬਿਲਕੁਲ ਜੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇਕੱਠੇ ਹੋ ਗਏ ਹੈ। ਮੇਰਾ ਕਲਾਕਾਰ ਭਾਈਚਾਰਾ, ਪੂਰੀ ਮਿਊਜ਼ਿਕ ਇੰਡਸਟਰੀ, ਚਾਹੇ ਉਹਨਾਂ ਦੀ ਟੀਮ ਹੈ ਜਾਂ ਫਾਈਨੈਂਸ਼ੀਅਲੀ ਹੈ, ਉਹ ਸਾਰੇ ਸੜਕਾਂ ਤੇ ਆ। ਤੁਹਾਡਾ ਮੀਡੀਆ ਇੰਨੀ ਗਰਮੀ ਚ, ਪਾਣੀ ਚ, ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਕਵਰ ਕਰ ਰਹੇ ਹੋ ਔਰ ਸਾਰੇ ਇਕੱਠੇ ਹੋ ਗਏ ਹੈ। ਮੁਸੀਬਤ ਵੀ ਵੱਡੀ ਹੈ, ਸਰਕਾਰਾਂ ਵੀ ਲੱਗੀਆਂ ਨੇ, ਤੁਸੀਂ ਵੀ ਲੱਗੇ ਹੋ, ਆਪਾਂ ਵੀ ਲੱਗੇ ਹਾਂ, ਸਾਰੇ ਰਲ ਮਿਲ ਕੇ। ਵੈਸੇ ਤਾਂ ਪੰਜਾਬ ਦੀ ਇਹ ਕਰਮਾਂ ਵਾਲੀ ਧਰਤੀ ਹੈ, ਆਪਾਂ ਇਸ ਮੁਸੀਬਤ ਨੂੰ ਸਾਰੇ ਰਲ ਮਿਲ ਕੇ ਠੱਲ ਪਾਵਾਂਗੇ।
ਸ਼ੁਰੂਆਤ 'ਚ ਕੀ ਦੇਣਾ ਸ਼ੁਰੂ ਕੀਤਾ ਸੀ, ਕਿਹੜੀ ਸੇਵਾ ਸ਼ੁਰੂ ਕੀਤੀ ਤੇ ਹੁਣ ਕਿੱਥੋਂ ਤੱਕ ਆ ਗਈ ਸੇਵਾ?
ਸਭ ਤੋਂ ਪਹਿਲਾਂ ਤਾਂ ਰੈਸਕਿਊ ਬੜਾ ਜ਼ਰੂਰੀ ਸੀ। ਹਾਂ, ਸਾਡੇ ਕੋਲ ਆਪਣਾ ਖਾਲਸਾ ਏਡ ਦੀ ਟੀਮ ਨਾਲ ਮੈਂ ਰਲ ਕੇ ਰੈਸਕਿਊ ਆਪਰੇਸ਼ਨ ਜਾਂ ਸਭ ਤੋਂ ਪਹਿਲਾਂ ਪਾਣੀ ਤੇ ਲੰਗਰ ਦੀ ਜ਼ਰੂਰਤ ਸੀ, 4-5 ਦਿਨ ਉਹ ਚੱਲਦੀ ਰਹੀ। ਹੁਣ ਆਫਟਰ ਫਲੱਡ ਜਿਹੜੀਆਂ ਜ਼ਰੂਰਤਾਂ ਨੇ, ਇੱਕ ਤਾਂ ਆਪਾਂ ਸਾਡੀ ਕਿਸਾਨ ਯੂਨੀਅਨ ਵੀ ਹੈ ਬੀਕੇਯੂ ਸ਼ਹੀਦ ਭਗਤ ਸਿੰਘ, ਆਪਾਂ 8-10 ਹਜ਼ਾਰ ਕੁਇੰਟਲ ਕਣਕ ਕਲੈਕਟ ਕਰਾਂਗੇ ਤੇ ਉਹ ਤਾਂ ਕਿ ਲੰਬੇ ਟਾਈਮ ਤੱਕ ਰਾਸ਼ਨ ਬਣਦਾ ਤੇ ਬਾਅਦ ਚ ਕਣਕ ਦੀ ਬਿਜਾਈ ਵੀ ਕਰਨੀ ਹੈ। ਇਸ ਤੋਂ ਬਾਅਦ ਆਪਾਂ ਉਹ ਵੀ ਤਿਆਰੀ ਕਰ ਰਹੇ ਹਾਂ ਨਾਲ ਨਾਲ।
ਕੀ ਦੇਖਿਆ ਡੇਰਾ ਬਾਬਾ ਨਾਨਕ, ਤੁਸੀਂ ਕਲਾਨੌਰ ਤੋਂ ਲੈ ਕੇ ਤੁਸੀਂ ਬੰਨ ਪਾਰ ਕਰਕੇ ਦਰਿਆ ਤੋਂ ਪਾਰ ਵੀ ਹੋ ਗਏ, ਘਣੀਏ ਜਿਤਰਾ ਜੀਤ ਦੇ ਪਿੰਡ ਵੀ ਗਏ, ਹਾਲਾਤ ਕੀ ਨੇ?
ਹਾਂਜੀ, ਘਣੀਆ ਬੇਟ ਨਾ ਬਿਲਕੁਲ ਹੀ ਟੁੱਟ ਚੁੱਕਿਆ ਸੀਗਾ, ਉੱਥੇ ਹੈਲੀਕਾਪਟਰ ਹੀ ਜਾ ਸਕਦਾ ਸੀ।
ਹਾਂ ਹਾਂ,
ਆਪਾਂ ਇੱਕ ਦਿਨ ਐਸਡੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਤੇ ਜਸਪ੍ਰੀਤ ਪਟਵਾਰੀ ਜੀ, ਉਹਨਾਂ ਨੇ ਐਨਡੀਆਰਐਫ ਦੀ ਬੋਟ ਸਾਨੂੰ ਦਿੱਤੀ। ਉੱਥੇ 8-10 ਘਰ ਸੀਗੇ ਜਿਹੜੇ ਜਮਾਂ ਹੀ ਟੁੱਟ ਚੁੱਕੇ ਸੀ ਤੇ ਆਪਾਂ ਕੋਸ਼ਿਸ਼ ਕੀਤੀ ਉੱਥੇ ਤੱਕ ਵੀ ਰਾਸ਼ਨ ਪਹੁੰਚਾ ਕੇ ਆਈਏ। ਰਾਵੀ ਦਰਿਆ ਚੜਿਆ ਹੋਇਆ ਸੀਗਾ, ਪਰ ਆਪਾਂ ਉੱਥੇ ਪਹੁੰਚਾ ਕੇ ਆਏ ਜੀ।
ਪੰਜਾਬ ਇੰਨੀ ਮੁਸੀਬਤ ਦੇ ਵਿੱਚ ਕੀ ਲੱਗਦਾ, ਢਹਿ ਗਿਆ ਕਿ ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਹੈ। ਪੰਜਾਬ ਦੀ ਜਿਹੜੀ ਪੱਗ ਹੈ, ਇੱਥੋਂ ਦੇ ਲੋਕਾਂ ਦੇ ਬਲੱਡ ਦਾ ਜਿਹੜਾ ਡੀਐਨਏ ਹੈ, ਇਹ ਕਦੇ ਪੰਜਾਬ ਦੀ ਪੱਗ ਨੂੰ ਥੱਲੇ ਨਹੀਂ ਰਹਿਣ।
ਅੱਛਾ, ਮੈਂ ਇੱਕ ਚੀਜ਼ ਤੁਹਾਡੇ ਕੋਲ ਜ਼ਰੂਰ ਸ਼ੇਅਰ ਕਰਾਂਗਾ। 69 76 ਪਿੰਡ ਦੇ ਵਿੱਚ ਚਲੇ ਗਏ, ਆਪਣੇ ਮਹਿਮਾਨ ਜਦੋਂ ਆਉਂਦੇ ਆ ਤੇ ਆਪਾਂ ਪਕੌੜੇ ਕੱਢਦੇ ਆ। ਉਹਨਾਂ ਨੇ ਇੰਨੀ ਮੁਸੀਬਤ 'ਚ ਪਕੌੜੇ ਕੱਢੇ ਤੇ ਜਿਹੜਾ ਤੁਹਾਡੇ ਵਰਗਾ ਜਾਂਦਾ ਨਾ ਉੱਥੇ ਸੇਵਾ ਕਰਨ, ਉਹਨੂੰ ਪਹਿਲਾਂ ਕਹਿੰਦੇ ਕਿ ਪਕੌੜੇ ਖਾਏਗਾ, ਚਾਹ ਪੀਏਗਾ ਤੇ ਜਾਵਾਂਗੇ।
ਮੈਂ ਕਈ ਘਰਾਂ 'ਚ ਗਿਆ, ਡੁੱਬਿਆ ਹੋਇਆ ਘਰ ਹੈ ਤੇ ਅੱਗਿਓਂ ਫਤਿਹ ਦੀ ਸਾਂਝ ਪਾ ਰਹੇ ਹੈ। ਇੱਕ ਘਰ ਦੇ ਵਿੱਚ ਉਹ ਆਪਣਾ ਬੌਲੀ ਨਹੀਂ ਬਣਾਉਂਦੇ ਹੁੰਦੇ ਨਾ, ਇੱਕ ਮਾਤਾ ਸਾਨੂੰ ਧੱਕੇ ਨਾਲ ਉਹਨੇ ਬੌਲੀ ਖਵਾਈ ਆ, ਹਾ ਹਾ, ਤੇ ਜੋ ਉਹਨਾਂ ਦੇ ਚਿਹਰਿਆਂ ਤੇ ਨੂਰ ਸੀਗਾ, ਮੈਂ ਦੁਬਾਰੇ ਫੇਰ ਜਾ ਕੇ ਆਇਆ, ਏਦਾਂ ਲੱਗਦਾ ਸਾਡਾ ਇੱਕ ਰਿਸ਼ਤਾ ਬਣ ਗਿਆ। ਤੇ ਮੈਂ ਫਿਊਚਰ ਦੇ ਵਿੱਚ ਵੀ ਕਈ ਘਰਾਂ ਨਾਲ ਇੰਨਾ ਪਿਆਰ ਪੈ ਗਿਆ। ਇੱਕ ਬੇਬੇ ਬਾਪੂ ਹੈ, ਮੈਂ ਬੜਾ ਇਮੋਸ਼ਨਲ ਹੋਇਆ ਸੀਗਾ ਤੇ ਦਿਲ ਕਰਦਾ ਮੈਂ ਬਾਰ-ਬਾਰ ਜਾਵਾਂ, ਹੁਣ ਵੀ ਦੁਬਾਰੇ ਮੈਂ ਉਹਨਾਂ ਕੋਲ ਜਾ ਕੇ ਆਵਾਂ।
ਗੁਰੂ ਮਹਾਰਾਜ ਨੇ ਵੀ ਤਾਂ ਕਿਹਾ, ਜਿਹਦੀ ਜ਼ੁਬਾਨ ਤੇ ਫਤਿਹ ਉਹਦੀ ਮੈਦਾਨ 'ਚ ਵੀ ਫਤਿਹ।
ਬਿਲਕੁਲ ਜੀ, ਹਰ ਪਾਸੇ ਫਤਿਹ ਹੈ ਨਾ, ਫਲੱਡ ਦੇਖ ਹੀ ਨਹੀਂ ਰਿਹਾ ਕਿ ਹਿੰਦੂ ਦਾ ਘਰ ਹੈ, ਮੁਸਲਮਾਨ ਦਾ, ਸਿੱਖ ਦਾ ਹੈ, ਨਾ ਹੀ ਸੇਵਾ ਕਰਨ ਵਾਲੇ ਤੁਸੀਂ ਅਸੀਂ ਸਾਰੇ ਆਪਾਂ ਦੇਖ ਰਹੇ ਹਾਂ ਕਿ ਕਿਹਦਾ ਘਰ ਹੈ। ਇੱਕੋ ਹੀ ਚੀਜ਼ ਹੈ, ਇਨਸਾਨੀਅਤ, ਸਰਬੱਤ ਦਾ ਭਲਾ ਤੇ ਇੱਕੋ ਹੀ। ਜੀ ਜੀ
ਬਿਲਕੁਲ, ਸਰਬੱਤ ਦੇ ਭਲੇ ਦੀ ਗੱਲ ਆ, ਹਰ ਮੈਦਾਨ ਫਤਿਹ ਕਹਿੰਦੇ, ਪੰਜਾਬ ਚੜ੍ਹਦੀ ਕਲਾ 'ਚ। ਸਿੰਗਰ ਵੀ ਆਪੋ ਆਪਣੀ ਸੇਵਾ ਨਿਭਾ ਰਿਹਾ, ਚਾਹੇ ਬਰਸਾਤ ਆ, ਪਾਣੀ ਜ਼ਿਆਦਾ ਵਾ ਜਾਂ ਫਿਰ ਧੁੱਪ ਵਾ, ਸੇਵਾ ਨਿਰੰਤਰ ਜਾਰੀ ਆ। ਧਰਤੀ ਦੇ ਜੁੜੇ ਪੁੱਤ ਨਾਲ ਮਿਲਾਉਣ ਲੱਗੇ ਆ ਜਿਹਨੂੰ ਤੁਸੀਂ ਕੋਵਿਡ ਦੇ ਵਿੱਚ, ਕਿਸਾਨੀ ਅੰਦੋਲਨ ਦੇ ਵਿੱਚ ਤੇ ਹੁਣ ਹੜ੍ਹਾਂ ਦੇ ਵਿੱਚ ਸਭ ਤੋਂ ਮੋਹਰਲੀਆਂ ਕਤਾਰਾਂ 'ਚ ਵੇਖਿਆ। ਰੇਸ਼ਮ ਅਨਮੋਲ ਕਲਾਕਾਰ ਆ, ਸਿੰਗਰ ਆ, ਪਰ ਧਰਤੀ ਨਾਲ ਜੁੜਿਆ ਦਾ। ਗੱਲਬਾਤ ਕਰਨ ਲਈ ਰੇਸ਼ਮ, ਸ਼ੁਰੂਆਤ ਕੀਤੀ, ਅੱਜ ਲੱਗਦਾ ਕਿ ਪੂਰਾ ਪੰਜਾਬ ਦਾ ਸੈਲੀਬ੍ਰਿਟੀ ਹੋਵੇ, ਚਾਹੇ ਹਾਲੀਵੁੱਡ ਬਾਲੀਵੁੱਡ ਦੇ ਇਕੱਠੇ ਹੋ ਗਏ।
ਬਿਲਕੁਲ ਜੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇਕੱਠੇ ਹੋ ਗਏ ਹੈ। ਮੇਰਾ ਕਲਾਕਾਰ ਭਾਈਚਾਰਾ, ਪੂਰੀ ਮਿਊਜ਼ਿਕ ਇੰਡਸਟਰੀ, ਚਾਹੇ ਉਹਨਾਂ ਦੀ ਟੀਮ ਹੈ ਜਾਂ ਫਾਈਨੈਂਸ਼ੀਅਲੀ ਹੈ, ਉਹ ਸਾਰੇ ਸੜਕਾਂ ਤੇ ਆ। ਤੁਹਾਡਾ ਮੀਡੀਆ ਇੰਨੀ ਗਰਮੀ ਚ, ਪਾਣੀ ਚ ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਕਵਰ ਕਰ ਰਹੇ ਹੋ ਔਰ ਸਾਰੇ ਇਕੱਠੇ ਹੋ ਗਏ ਹੈ। ਮੁਸੀਬਤ ਵੀ ਵੱਡੀ ਹੈ, ਸਰਕਾਰਾਂ ਵੀ ਲੱਗੀਆਂ ਨੇ, ਤੁਸੀਂ ਵੀ ਲੱਗੇ ਹੋ, ਆਪਾਂ ਵੀ ਲੱਗੇ ਹਾਂ, ਸਾਰੇ ਰਲ ਮਿਲ ਕੇ। ਵੈਸੇ ਤਾਂ ਪੰਜਾਬ ਦੀ ਇਹ ਕਰਮਾਂ ਵਾਲੀ ਧਰਤੀ ਹੈ, ਆਪਾਂ ਇਸ ਮੁਸੀਬਤ ਨੂੰ ਸਾਰੇ ਰਲ ਮਿਲ ਕੇ ਠੱਲ ਪਾਵਾਂਗੇ।
ਸ਼ੁਰੂਆਤ 'ਚ ਕੀ ਦੇਣਾ ਸ਼ੁਰੂ ਕੀਤਾ ਸੀ, ਕਿਹੜੀ ਸੇਵਾ ਸ਼ੁਰੂ ਕੀਤੀ ਤੇ ਹੁਣ ਕਿੱਥੋਂ ਤੱਕ ਆ ਗਈ ਸੇਵਾ?
ਸਭ ਤੋਂ ਪਹਿਲਾਂ ਤਾਂ ਰੈਸਕਿਊ ਬੜਾ ਜ਼ਰੂਰੀ ਸੀ। ਹਾਂ, ਸਾਡੇ ਕੋਲ ਆਪਣਾ ਖਾਲਸਾ ਏਡ ਦੀ ਟੀਮ ਨਾਲ ਮੈਂ ਰਲ ਕੇ ਰੈਸਕਿਊ ਆਪਰੇਸ਼ਨ ਜਾਂ ਸਭ ਤੋਂ ਪਹਿਲਾਂ ਪਾਣੀ ਤੇ ਲੰਗਰ ਦੀ ਜ਼ਰੂਰਤ ਸੀ, 4-5 ਦਿਨ ਉਹ ਚੱਲਦੀ ਰਹੀ। ਹੁਣ ਆਫਟਰ ਫਲੱਡ ਜਿਹੜੀਆਂ ਜ਼ਰੂਰਤਾਂ ਨੇ, ਇੱਕ ਤਾਂ ਆਪਾਂ ਸਾਡੀ ਕਿਸਾਨ ਯੂਨੀਅਨ ਵੀ ਹੈ ਬੀਕੇਯੂ ਸ਼ਹੀਦ ਭਗਤ ਸਿੰਘ, ਆਪਾਂ 8-10 ਹਜ਼ਾਰ ਕੁਇੰਟਲ ਕਣਕ ਕਲੈਕਟ ਕਰਾਂਗੇ ਤੇ ਉਹ ਤਾਂ ਕਿ ਲੰਬੇ ਟਾਈਮ ਤੱਕ ਰਾਸ਼ਨ ਬਣਦਾ ਤੇ ਬਾਅਦ ਚ ਕਣਕ ਦੀ ਬਿਜਾਈ ਵੀ ਕਰਨੀ ਹੈ। ਇਸ ਤੋਂ ਬਾਅਦ ਆਪਾਂ ਉਹ ਵੀ ਤਿਆਰੀ ਕਰ ਰਹੇ ਹਾਂ ਨਾਲ ਨਾਲ।
ਕੀ ਦੇਖਿਆ ਡੇਰਾ ਬਾਬਾ ਨਾਨਕ, ਤੁਸੀਂ ਕਲਾਨੌਰ ਤੋਂ ਲੈ ਕੇ ਤੁਸੀਂ ਬੰਨ ਪਾਰ ਕਰਕੇ ਦਰਿਆ ਤੋਂ ਪਾਰ ਵੀ ਹੋ ਗਏ, ਭਣੀਏ ਜਿਤਰਾ ਜੀਤ ਦੇ ਪਿੰਡ ਵੀ ਗਏ, ਹਾਲਾਤ ਕੀ ਨੇ?
ਹਾਂਜੀ, ਧਨੀਆ ਬੇਟ ਨਾ ਬਿਲਕੁਲ ਹੀ ਟੁੱਟ ਚੁੱਕਿਆ ਸੀਗਾ, ਉੱਥੇ ਹੈਲੀਕਾਪਟਰ ਹੀ ਜਾ ਸਕਦਾ ਸੀ। ਆਪਾਂ ਇੱਕ ਦਿਨ ਐਸਡੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਤੇ ਜਸਪ੍ਰੀਤ ਪਟਵਾਰੀ ਜੀ, ਉਹਨਾਂ ਨੇ ਐਨਡੀਆਰਐਫ ਦੀ ਬੋਟ ਸਾਨੂੰ ਦਿੱਤੀ। ਉੱਥੇ 8-10 ਘਰ ਸੀਗੇ ਜਿਹੜੇ ਜਮਾ ਹੀ ਟੁੱਟ ਚੁੱਕੇ ਸੀ ਤੇ ਆਪਾਂ ਕੋਸ਼ਿਸ਼ ਕੀਤੀ ਉੱਥੇ ਤੱਕ ਵੀ ਰਾਸ਼ਨ ਪਹੁੰਚਾ ਕੇ ਆਈਏ। ਰਾਵੀ ਦਰਿਆ ਚੜਿਆ ਹੋਇਆ ਸੀਗਾ, ਪਰ ਆਪਾਂ ਉੱਥੇ ਪਹੁੰਚਾ ਕੇ ਆਏ ਜੀ।
ਪੰਜਾਬ ਇੰਨੀ ਮੁਸੀਬਤ ਦੇ ਵਿੱਚ ਕੀ ਲੱਗਦਾ, ਢਹਿ ਗਿਆ ਕਿ ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਹੈ। ਪੰਜਾਬ ਦੀ ਜਿਹੜੀ ਪੱਗ ਹੈ, ਇੱਥੋਂ ਦੇ ਲੋਕਾਂ ਦੇ ਬਲੱਡ ਦਾ ਜਿਹੜਾ ਡੀਐਨਏ ਆ, ਇਹ ਕਦੇ ਪੰਜਾਬ ਦੀ ਪੱਗ ਨੂੰ ਥੱਲੇ ਨਹੀਂ ਰਹਿਣ।
ਅੱਛਾ ਅਨਮੋਲ, ਇੱਕ ਚੀਜ਼ ਤੁਹਾਡੇ ਕੋਲ ਜ਼ਰੂਰ ਸ਼ੇਅਰ ਕਰਾਂਗਾ। 69 76 ਪਿੰਡ ਦੇ ਵਿੱਚ ਚਲੇ ਗਏ, ਆਪਣੇ ਮਹਿਮਾਨ ਜਦੋਂ ਆਉਂਦੇ ਆ ਤੇ ਆਪਾਂ ਪਕੌੜੇ ਕੱਢਦੇ ਆ। ਉਹਨਾਂ ਨੇ ਇੰਨੀ ਮੁਸੀਬਤ 'ਚ ਪਕੌੜੇ ਕੱਢੇ ਤੇ ਜਿਹੜਾ ਤੁਹਾਡੇ ਵਰਗਾ ਜਾਂਦਾ ਨਾ ਉੱਥੇ ਸੇਵਾ ਕਰਨ, ਉਹਨੂੰ ਪਹਿਲਾਂ ਕਹਿੰਦੇ ਕਿ ਪਕੌੜੇ ਖਾਏਗਾ, ਚਾਹ ਪੀਏਗਾ ਤਾਂ ਜਾਵਾਂਗੇ।
ਮੈਂ ਕਈ ਘਰਾਂ 'ਚ ਗਿਆ, ਡੁੱਬਿਆ ਹੋਇਆ ਘਰ ਹੈ ਤੇ ਅੱਗਿਓਂ ਫਤਿਹ ਦੀ ਸਾਂਝ ਪਾ ਰਹੇ ਹੈ। ਇੱਕ ਘਰ ਦੇ ਵਿੱਚ ਉਹ ਆਪਣਾ ਬੌਲੀ ਨਹੀਂ ਬਣਾਉਂਦੇ ਹੁੰਦੇ ਆ ਨਾ, ਇੱਕ ਮਾਤਾ ਸਾਨੂੰ ਧੱਕੇ ਨਾਲ ਉਹਨੇ ਬੌਲੀ ਖਵਾਈ ਆ। ਹਾ ਹਾ, ਤੇ ਜੋ ਉਹਨਾਂ ਦੇ ਚਿਹਰਿਆਂ ਤੇ ਨੂਰ ਸੀਗਾ, ਮੈਂ ਦੁਬਾਰੇ ਫੇਰ ਜਾ ਕੇ ਆਇਆ, ਏਦਾਂ ਲੱਗਦਾ ਸਾਡਾ ਇੱਕ ਰਿਸ਼ਤਾ ਬਣ ਗਿਆ। ਬਿਲਕੁਲ। ਤੇ ਮੈਂ ਫਿਊਚਰ ਦੇ ਵਿੱਚ ਵੀ ਕਈ ਘਰਾਂ ਨਾਲ ਇੰਨਾ ਪਿਆਰ ਪੈ ਗਿਆ। ਇੱਕ ਬੇਬੇ ਬਾਪੂ ਹੈ, ਮੈਂ ਬੜਾ ਇਮੋਸ਼ਨਲ ਹੋਇਆ ਸੀਗਾ ਤੇ ਦਿਲ ਕਰਦਾ ਮੈਂ ਬਾਰ-ਬਾਰ ਜਾਵਾਂ। ਹੁਣ ਵੀ ਦੁਬਾਰੇ ਮੈਂ ਉਹਨਾਂ ਕੋਲ ਜਾ ਕੇ ਆਵਾਂ।
ਗੁਰੂ ਮਹਾਰਾਜ ਨੇ ਵੀ ਤਾਂ ਕਿਹਾ, ਜਿਹਦੀ ਜ਼ੁਬਾਨ ਤੇ ਫਤਿਹ ਉਹਦੀ ਮੈਦਾਨ 'ਚ ਵੀ ਫਤਿਹ।
ਬਿਲਕੁਲ ਜੀ, ਹਰ ਪਾਸੇ ਫਤਿਹ ਹੈ ਨਾ। ਫਲੱਡ ਨੇ ਦੇਖ ਹੀ ਨਹੀਂ ਰਿਹਾ ਕਿ ਹਿੰਦੂ ਦਾ ਘਰ ਹੈ, ਮੁਸਲਮਾਨ ਦਾ, ਸਿੱਖ ਦਾ ਹੈ, ਨਾ ਹੀ ਸੇਵਾ ਕਰਨ ਵਾਲੇ ਤੁਸੀਂ ਅਸੀਂ ਸਾਰੇ ਆਪਾਂ ਦੇਖ ਰਹੇ ਹਾਂ ਕਿ ਕਿਹਦਾ ਘਰ ਹੈ। ਇੱਕੋ ਹੀ ਚੀਜ਼ ਹੈ, ਇਨਸਾਨੀਅਤ, ਸਰਬੱਤ ਦਾ ਭਲਾ ਤੇ ਇੱਕੋ ਹੀ। ਜੀ ਜੀ।
ਬਿਲਕੁਲ, ਸਰਬੱਤ ਦੇ ਭਲੇ ਦੀ ਗੱਲ ਆ, ਹਰ ਮੈਦਾਨ ਫਤਿਹ ਕਹਿੰਦੇ, ਪੰਜਾਬ ਚੜ੍ਹਦੀ ਕਲਾ 'ਚ। ਸਿੰਗਰ ਵੀ ਆਪੋ ਆਪਣੀ ਸੇਵਾ ਨਿਭਾ ਰਿਹਾ, ਚਾਹੇ ਬਰਸਾਤ ਆ, ਪਾਣੀ ਜ਼ਿਆਦਾ ਵਾ ਜਾਂ ਫਿਰ ਧੁੱਪ ਵਾ, ਸੇਵਾ ਨਿਰੰਤਰ ਜਾਰੀ ਆ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੁਥਰਾ, ਦੈਨਿਕ ਸਵੇਰਾ ਟੀਵੀ, ਡੇਰਾ ਬਾਬਾ ਨਾਨਕ।